ਖਾਸ ਕਰਕੇ ਸੰਯੁਕਤ ਰਾਜ ਅਮਰੀਕਾ ਯੂਐਸ ਵਿੱਚ ਇਮੀਗ੍ਰੇਸ਼ਨ ਨੀਤੀਆਂ ਅਤੇ ਲਾਗੂ ਕਰਨ ਦੇ ਸੰਦਰਭ ਵਿੱਚ। ਬਿਨਾਂ ਕਿਸੇ ਅਪਰਾਧਿਕ ਰਿਕਾਰਡ ਵਾਲੇ ਅਪ੍ਰਵਾਸੀ। ਸਰਕਾਰੀ ਅੰਕੜਿਆਂ ਅਨੁਸਾਰ ਇਮੀਗ੍ਰੇਸ਼ਨ ਡਿਟੈਂਸ਼ਨ ਵਿੱਚ ਬਿਨਾਂ ਕਿਸੇ ਅਪਰਾਧਿਕ ਰਿਕਾਰਡ ਵਾਲੇ ਲੋਕ ਹੁਣ ਸਭ ਤੋਂ ਵੱਡਾ ਸਮੂਹ ਬਣ ਗਏ ਹਨ, ਜੋ ਕਿ ਅਪਰਾਧਾਂ ਦੇ ਦੋਸ਼ੀਆਂ ਦੀ ਗਿਣਤੀ ਤੋਂ ਵੱਧ ਗਏ ਹਨ। ਸਪਾਂਸਰਾਂ ਲਈ ਨਵੇਂ ਨਿਯਮ। ਟਰੰਪ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਅਮਰੀਕੀ ਨਾਗਰਿਕ ਪ੍ਰਵਾਸੀਆਂ ਨੂੰ ਸਪਾਂਸਰ ਕਰਦੇ ਹਨ, ਉਹਨਾਂ ਨੂੰ ਜੁਰਮਾਨੇ, ਮੁਕੱਦਮਿਆਂ ਜਾਂ ਇੱਥੋਂ ਤੱਕ ਕਿ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੇਕਰ ਸਪਾਂਸਰ ਕੀਤੇ ਗਏ ਪ੍ਰਵਾਸੀ ਸਰਕਾਰੀ ਟੈਕਸ ਦਾਤਾ ਫੰਡਡ ਲਾਭਾਂ ਤੇ ਨਿਰਭਰ ਕਰਦੇ ਹਨ। ਰਵਾਨਗੀ ਡਿਪੋਰਟੇਸ਼ਨ ਦੀ ਵੱਧਦੀ ਗਿਣਤੀ। ਹੋਮਲੈਂਡ ਸਿਕਿਉਰਿਟੀ ਵਿਭਾਗ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ DHS ਨੇ ਐਲਾਨ ਕੀਤਾ ਹੈ ਕਿ ਜਨਵਰੀ ਤੋਂ ਲੈ ਕੇ ਹੁਣ ਤੱਕ 20 ਲੱਖ ਤੋਂ ਵੱਧ ਅਪ੍ਰਵਾਸੀ ਦੇਸ਼ ਵਿੱਚੋਂ ਬਾਹਰ ਜਾ ਚੁੱਕੇ ਹਨ। ਜਾਂ ਤਾਂ ਉਹਨਾਂ ਨੂੰ ਕੱਢਿਆ ਗਿਆ ਹੈ ਜਾਂ ਉਹ ਖੁਦ ਹੀ ਦੇਸ਼ ਛੱਡ ਗਏ ਹਨ, ਸੈਲਫ ਡਿਪੋਰਟਡ। ਇਮੀਗ੍ਰੇਸ਼ਨ ਲਾਗੂ ਕਰਨ ਦੇ ਵਧਣ ਅਤੇ ਕੰਮ ਦੀ ਘਾਟ ਕਾਰਨ ਕਈ ਅਪ੍ਰਵਾਸੀ ਪਰਿਵਾਰ ਅਮਰੀਕਾ ਛੱਡ ਕੇ ਵਾਪਸ ਆਪਣੇ ਦੇਸ਼ ਜਾ ਰਹੇ ਹਨ। ਇਮੀਗ੍ਰੇਸ਼ਨ ਜੱਜਾਂ ਦੀ ਭਰਤੀ। ਟਰੰਪ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਸੈਨਿਕ ਵਕੀਲਾਂ, ਮਿਲਟਰੀ ਲਾਇਰਸ ਨੂੰ ਅਸਥਾਈ ਇਮੀਗ੍ਰੇਸ਼ਨ ਜੱਜਾਂ ਵਜੋਂ ਭਰਤੀ ਕਰ ਰਿਹਾ ਹੈ ਤਾਂ ਜੋ ਕੇਸਾਂ ਦੇ ਵੱਧਦੇ ਬੈਕਲੌਗ ਨਾਲ ਨਜਿੱਠਿਆ ਜਾ ਸਕੇ। ਡਿਟੈਂਸ਼ਨ ਸੁਵਿਧਾਵਾਂ ਵਿੱਚ ਹਾਲਾਤ। ਕੈਲੀਫੋਰਨੀਆ ਵਿੱਚ ਇੱਕ ਨਵੀਂ ਡਿਟੈਂਸ਼ਨ ਸੈਂਟਰ ਵਿੱਚ ਰੱਖੇ ਗਏ ਅਪ੍ਰਵਾਸੀਆਂ ਨੇ ਮਾੜੀਆਂ ਹਾਲਤਾਂ, ਡਾਕਟਰੀ ਸਮੱਸਿਆਵਾਂ ਅਤੇ ਗੰਦਗੀ ਬਾਰੇ ਦੱਸਿਆ ਹੈ। ਇਹ ਖਬਰਾਂ ਮੁੱਖ ਤੌਰ ਤੇ ਸੰਯੁਕਤ ਰਾਜ ਅਮਰੀਕਾ ਵਿੱਚ ਇਮੀਗ੍ਰੇਸ਼ਨ ਕਾਨੂੰਨਾਂ ਦੇ ਸਖਤ ਹੋਣ ਅਤੇ ਲਾਗੂ ਕਰਨ ਦੇ ਵਧਣ ਨੂੰ ਦਰਸਾਉਂਦੀਆਂ ਹਨ।